Olympics 2024 ਦਾ ਆਗਾਜ਼ ਹੋ ਚੁੱਕਿਆ ਹੈ। ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਕੁੱਲ 117 ਖਿਡਾਰੀ ਇਸ ਵਿੱਚ ਹਿੱਸਾ ਲੈ ਰਹੇ ਹਨ। 2024 ਦੀਆਂ ਓਲੰਪਿਕ ਖੇਡਾਂ ਦੀ ਸ਼ੁਰੂਆਤ 26 ਜੁਲਾਈ ਤੋਂ ਪੈਰਿਸ ਵਿੱਚ ਹੋਈ ਅਤੇ 11 ਅਗਸਤ ਨੂੰ ਇਹ ਖੇਡ ਮੇਲਾ ਸਮਾਪਤ ਹੋ ਜਾਵੇਗਾ। Paris Olympics 2024 ਵਿੱਚ 32 ਖੇਡਾਂ ਦੇ 329 ਮੁਕਾਬਲੇ ਕਰਵਾਏ ਜਾਣਗੇ। ਭਾਰਤ ਵੱਲੋਂ ਹਿੱਸਾ ਲੈ ਰਹੇ ਐਥਲੀਟ ਵੱਖ-ਵੱਖ ਖੇਡਾਂ ਵਿੱਚ ਤਗਮਿਆਂ ਲਈ ਆਪਣੀ ਜ਼ੋਰ ਅਜਮਾਇਸ਼ ਕਰਨਗੇ। ਇਹਨਾਂ ਵਿੱਚ ਬਹੁਤ ਸਾਰੇ ਖਿਡਾਰੀ Punjab ਤੋਂ ਵੀ ਹਨ, ਜਿਨ੍ਹਾਂ ਨੇ ਪਹਿਲਾਂ ਵੀ ਖੇਡਾਂ ਦੇ ਵੱਖ-ਵੱਖ ਮੁਕਾਬਲਿਆਂ 'ਚ ਤਗਮੇ ਜਿੱਤੇ ਅਤੇ ਹੁਣ Paris Olympics 2024 ਵਿੱਚ ਹਿੱਸਾ ਲੈ ਰਹੇ ਹਨ। ਭਾਰਤ ਦੇ ਖਿਡਾਰੀਆਂ ਦੇ ਦਲ ਤੋਂ ਇਲਾਵਾ ਪੰਜਾਬੀਆਂ ਦੀ ਮੌਜੂਦਗੀ ਕੈਨੇਡਾ ਦੇ ਵਫਦ ਵਿੱਚ ਵੀ ਹੈ। ਪੈਰਿਸ ਓਲੰਪਿਕ ਵਿੱਚ ਕੈਨੇਡਾ ਦੇ ਉਹਨਾਂ ਤਿੰਨ ਖਿਡਾਰੀਆਂ ਬਾਰੇ ਤੁਹਾਨੂੰ ਦੱਸ ਰਹੇ ਹਾਂ, ਜਿਹੜੇ ਕੈਨੇਡਾ ਦੇ ਜੰਮਪਲ ਹੋਣ ਨਾਤੇ ਖੇਡ ਤਾਂ ਕੈਨੇਡਾ ਵੱਲੋਂ ਰਹੇ ਹਨ, ਪਰ ਉਹਨਾਂ ਦਾ ਪਿਛੋਕੜ Punjab ਨਾਲ ਜੁੜਿਆ ਹੋਇਆ ਹੈ। ਜੈਸਿਕਾ ਗੌਡਰੌਲਟ ਦਾ ਜਨਮ ਕੈਨੇਡਾ ਦੇ ਓਨਟਾਰੀਓ ਸੂਬੇ ਦੇ ਓਟਾਵਾ ਵਿੱਚ ਹੋਇਆ, ਪਰ ਉਹਨਾਂ ਦਾ ਨਾਨਕਾ ਪਿੰਡ Punjab ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਪੈਂਦਾ ਹੈ। ਜੈਸਿਕਾ ਦੇ ਮਾਤਾ ਅਜੀਤ ਕੌਰ ਟਿਵਾਣਾ ਦਾ ਜਨਮ ਫਤਿਹਗੜ੍ਹ ਸਾਹਿਬ ਦੇ ਪਿੰਡ ਚਰਨਾਥਲ ਕਲਾਂ ਵਿੱਚ ਹੋਇਆ। ਜੈਸਿਕਾ ਨੇ ਇੰਡੀਆਨਾ ਯੂਨੀਵਰਸਿਟੀ ਤੋਂ ਕੈਮਿਸਟਰੀ ਵਿਸ਼ੇ ਵਿੱਚ ਪੜ੍ਹਾਈ ਪੂਰੀ ਕੀਤੀ ਅਤੇ ਹੁਣ ਪੈਰਿਸ ਓਲੰਪਿਕ ਵਿੱਚ ਕੈਨੇਡਾ ਦੀ ਵਾਟਰ ਪੋਲੋ ਟੀਮ ਵਿੱਚ ਹਨ। ਉਹ ਵਾਟਰ ਪੋਲੋ ਟੀਮ ਵਿੱਚ ਗੋਲਚੀ ਹਨ। 2021 ਦੀਆਂ ਟੋਕੀਓ ਓਲੰਪਿਕ ਖੇਡਾਂ ਵਿੱਚ ਜੈਸਿਕਾ ਨੂੰ ਰਿਜ਼ਰਵ ਖਿਡਾਰਨ ਵਜੋਂ ਸ਼ਾਮਲ ਕੀਤਾ ਗਿਆ ਸੀ। ਅਮਨ ਢੇਸੀ ਦਾ ਜਨਮ 2 ਸਤੰਬਰ 1995 ਵਿੱਚ ਕੈਨੇਡਾ ਦੇ ਸਰੀ, ਬ੍ਰਿਟਿਸ਼ ਕੋਲੰਬੀਆ ਵਿਖੇ ਹੋਇਆ। ਅਮਨ ਢੇਸੀ ਵੀ ਪੰਜਾਬੀ ਪਿਛੋਕੜ ਦੇ ਹਨ। ਉਹਨਾਂ ਦਾ ਪੂਰਾ ਨਾਮ ਅਮਰਵੀਰ ਸਿੰਘ ਢੇਸੀ ਹੈ। ਅਮਰ ਢੇਸੀ ਦੇ ਪਿਤਾ ਬਲਵੀਰ ਸਿੰਘ ਢੇਸੀ ਨੇ ਦੱਸਿਆ ਸੀ ਕਿ ਉਹ ਜਲੰਧਰ ਦੇ ਪਿੰਡ ਸੰਘਵਾਲ ਤੋਂ ਹਨ ਅਤੇ ਉਹ ਪਹਿਲਾਂ Punjab ਵਿੱਚ ਹੀ ਪਹਿਲਵਾਨੀ ਕਰਦੇ ਰਹੇ ਸਨ। ਅਮਰ ਨੂੰ ਅਤੇ ਉਹਨਾਂ ਦੇ ਵੱਡੇ ਭਰਾ ਪਰਮ ਨੂੰ ਸ਼ੁਰੂਆਤ ਵਿੱਚ ਪਹਿਲਵਾਨੀ ਦੇ ਗੁਣ ਉਹਨਾਂ ਦੇ ਪਿਤਾ ਨੇ ਹੀ ਦਿੱਤੇ ਸਨ। ਅਮਰ ਢੇਸੀ ਨੇ 2021 ਵਿੱਚ ਓਲੰਪਿਕ ਦੀ ਸ਼ੁਰੂਆਤ ਕੀਤੀ ਅਤੇ ਉਹਨਾਂ ਨੇ 124 ਕਿਲੋ ਭਾਰ ਵਰਗ ਵਿੱਚ ਹਿੱਸਾ ਲਿਆ ਸੀ। ਇਹਨਾਂ ਓਲੰਪਿਕ ਖੇਡਾਂ ਵਿੱਚ ਉਹ ਤੀਜੇ ਸਥਾਨ ਤੇ ਰਹੇ ਸਨ। ਕਾਮਨਵੈਲਥ ਖੇਡਾਂ 'ਚ ਸੋਨਾ ਤਗਮਾ ਜਿੱਤਣ ਮਗਰੋਂ ਪੰਜਾਬੀ ਭਾਈਚਾਰੇ ਵਿੱਚ ਉਹਨਾਂ ਦੀ ਖੂਬ ਚਰਚਾ ਹੋਈ। ਹੁਣ ਓਲੰਪਿਕ ਖੇਡਾਂ ਵਿੱਚ ਪੰਜਾਬੀ ਮੂਲ ਦੇ ਅਮਰ ਸਿੰਘ ਢੇਸੀ ਦਾ ਇਹ ਦੂਜਾ ਮੌਕਾ ਹੈ। ਕੈਨੇਡਾ ਵੱਲੋਂ Paris Olympics 2024 'ਚ ਮੁਕਾਬਲਾ ਕਰਨ ਜਾ ਰਹੀ ਜਸਨੀਤ ਕੌਰ ਨਿੱਝਰ ਮਹਿਲਾ ਰਿਲੇ ਟੀਮ ਦਾ ਹਿੱਸਾ ਹਨ। ਜਸਨੀਤ ਕੌਰ ਨਿੱਝਰ ਦਾ ਜਨਮ 12 ਜੂਨ 2021 ਵਿੱਚ ਕੈਨੇਡਾ ਦੇ ਸਰੀ, ਬ੍ਰਿਟਿਸ਼ ਕੋਲੰਬੀਆ ਵਿੱਚ ਹੋਇਆ ਸੀ। ਜਨਮ ਭਾਵੇਂ ਉਹਨਾਂ ਦਾ ਕੈਨੇਡਾ ਵਿੱਚ ਹੋਇਆ, ਪਰ ਉਹਨਾਂ ਦੀਆਂ ਜੜ੍ਹਾਂ Punjab ਨਾਲ ਜੁੜੀਆਂ ਹੋਈਆਂ ਹਨ। 23 ਸਾਲ ਦੇ ਜਸਨੀਤ ਕੈਨੇਡਾ ਦੀ ਮਹਿਲਾ ਰਿਲੇ ਟੀਮ ਵਿੱਚ ਸ਼ਾਮਲ ਹਨ। ਕੈਨੇਡਾ ਦੇ ਇਤਿਹਾਸ ਵਿੱਚ ਓਲੰਪਿਕ 'ਚ ਕਿਸੇ ਟਰੈਕ ਅਤੇ ਫੀਲਡ ਇਵੈਂਟ ਵਿੱਚ ਸ਼ਾਮਲ ਹੋਣ ਵਾਲੀ ਜਸਨੀਤ ਪਹਿਲੀ ਭਾਰਤੀ Canadian ਕੁੜੀ ਹੈ। 2018 ਵਿੱਚ ਇੱਕ ਨਿੱਜੀ ਚੈਨਲ ਵੱਲੋਂ ਕੀਤੀ ਗਈ ਗੱਲਬਾਤ 'ਚ ਜਸਨੀਤ ਕੌਰ ਨੇ ਦੱਸਿਆ 2018 ਵਿੱਚ ਇੱਕ ਨਿੱਜੀ ਚੈਨਲ ਵੱਲੋਂ ਕੀਤੀ ਗਈ ਗੱਲਬਾਤ 'ਚ ਜਸਨੀਤ ਦੇ ਕੋਚ ਨੇ ਦੱਸਿਆ ਸੀ, ਜਸਨੀਤ ਦੀ ਅਣਥੱਕ ਮਿਹਨਤ ਕਰਕੇ ਹੀ ਉਹ ਇੱਕ ਚੰਗੀ ਐਥਲੀਟ ਅਤੇ ਇੱਕ ਚੰਗੀ ਖਿਡਾਰਨ ਅੰਦਰ ਕੁਝ ਹਾਸਲ ਕਰਨ ਦੀ ਜੋ ਭੁੱਖ ਹੋਣੀ ਚਾਹੀਦੀ ਹੈ, ਉਹ ਉਸ ਦੇ ਅੰਦਰ ਹੈ। ਫਿਲਹਾਲ ਪੈਰਿਸ ਓਲੰਪਿਕ ਵਿੱਚ ਭਾਰਤ ਵੱਲੋਂ ਮਨੂ ਭਾਕਰ ਨੇ ਕਾਂਸੇ ਦਾ ਤਗਮਾ ਜਿੱਤ ਲਿਆ ਹੈ ਅਤੇ ਪ੍ਰਧਾਨ ਮੰਤਰੀ ਸਮੇਤ ਹੋਰ ਕਈ ਵੱਡੇ ਆਗੂਆਂ ਨੇ ਉਹਨਾਂ ਨੂੰ ਵਧਾਈ ਵੀ ਦਿੱਤੀ। ਉਮੀਦ ਹੈ ਕਿ ਭਾਰਤ ਇਸ ਵਾਰ ਹੋਰ ਵੀ ਮੈਡਲ ਜਿੱਤੇਗਾ। ਧੰਨਵਾਦ, ਦੇਖਦੇ ਰਹੋ ਇੰਡੀਆ ਨਿਊਜ਼ ਪੰਜਾਬ।